ਹਾਂਜੀ ਦੋਸਤੋ, ਮਾਨ sarkar ਦਾ ਇੱਕ ਹੋਰ ਵੱਡਾ ਐਲਾਨ, ਖੇਡਾਂ 'ਚ ਮੋਹਰੀ ਬਣੇਗਾ ਪੰਜਾਬ। ਹਾਂਜੀ ਦੋਸਤੋ, ਖੇਡਾਂ ਦੇ ਵਿੱਚ ਮੋਹਰੀ ਬਣਨ ਵਾਲਾ ਹੈ ਛੇਤੀ ਤੋਂ ਛੇਤੀ ਪੰਜਾਬ। ਪੰਜਾਬ ਦੇ ਨੌਜਵਾਨ ਗੱਭਰੂ ਖੇਡਾਂ ਦੇ ਵਿੱਚ ਹੁਣ ਹੋਣ ਵਾਲੇ ਨੇ, ਆਪਣੇ ਜਲਵੇ ਦਿਖਾਉਣਗੇ। ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਨੌਜਵਾਨ ਨੂੰ ਜੋੜ ਰਹੇ ਆ ਖੇਡਾਂ 'ਚ ਮੈਦਾਨ ਨਾਲ। ਇਹ ਸਾਰੀ ਨਿਊਜ਼ ਤੁਹਾਨੂੰ ਦੱਸਾਂਗੇ ਅੱਜ, ਵੀਡੀਓ ਦੇ ਨਾਲ ਜੁੜੇ ਰਹੋ। ਆਪਾਂ ਤੁਹਾਨੂੰ ਕਲਿੱਪ ਵੀ ਵਿਖਾਵਾਂਗੇ ਮਾਨ sarkar ਕੀ ਕਹਿ ਰਹੇ ਨੇ। ਬਾਕੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸਭ ਕੁਝ ਦੱਸਾਂਗੇ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ।
'ਚ ਵਰਤਿਆ ਜਾਂਦਾ। ਜਦੋਂ ਇੱਥੋਂ ਕਰਕੇ ਜਾਵਾਂਗੇ ਤਿਆਰੀ ਤਾਂ ਉੱਥੇ ਕੋਈ ਓਪਰਾਪਣ ਨਹੀਂ ਲੱਗੂਗਾ। ਸੋ ਆ ਬੱਚੇ ਬੈਠੇ ਛੋਟੇ ਛੋਟੇ ਬੇਟੇ, ਸਪੋਰਟਸ ਦੇ ਵਿੱਚ ਆਓ, ਕੋਚਿਸ ਤੁਹਾਡੇ ਬਹੁਤ ਸ਼ਾਨਦਾਰ ਨੇ, ਮਿਹਨਤ ਕਰੋ, ਪੋਡੀਅਮ ਤੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਸਾਡੀ ਹੈ। ਜਿਸ ਦਿਨ ਤੁਸੀਂ ਪੋਡੀਅਮ ਤੇ ਖੜੇ ਹੋਵੋਗੇ, ਕੋਈ ਬ੍ਰੌਂਜ਼, ਕੋਈ ਗੋਲਡ, ਕੋਈ ਸਿਲਵਰ ਜਿੱਤ ਰਿਹਾ ਹੋਊਗਾ, ਤੁਹਾਨੂੰ ਘਰੇ ਆਉਣ ਤੋਂ ਪਹਿਲਾਂ ਤੁਹਾਡੇ ਘਰਦਿਆਂ ਦਾ ਫੋਨ ਆ ਜਾਊਗਾ ਕਿ ਪੁੱਤ ਬਹੁਤ ਚੜ੍ਹਾਈ ਹੋ ਗਈ ਆਪਣੀ, ਆਪਣੇ ਇਲਾਕੇ ਦੇ ਲੋਕ ਆਪਾਂ ਨੂੰ ਆ ਕੇ ਵਧਾਈਆਂ ਦੇਣ, ਨਾਮ ਰੌਸ਼ਨ ਕਰੋ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ। ਪਸੰਦ ਆਈ ਚੈਨਲ ਨੂੰ ਲਾਈਕ, ਸਬਸਕ੍ਰਾਈਬ ਸਭ ਕੁਝ ਕਰ ਦੇਣਾ। ਬਾਕੀ ਅੱਜ ਦੀ ਵੀਡੀਓ ਇੰਨੀ ਹੀ, ਧੰਨਵਾਦ।